ਕੀ ਹੋ ਗਿਆ? ਕਿੱਥੇ ਗੁਆਚੀ ਐ? ਕਿਹੜੇ ਖੁਆਬ ਲੈਣੀ ਵੀ ਆ? ਜਲਦੀ ਤਿਆਰ ਹੋ ਕੇ ਤੇ ਬਾਹਰ ਆ, ਤੈਨੂੰ ਅੱਜ ਚੌਂਕੇ ਚੜਾਣਾ ਹੀ। ਸੁਣ ਲਈ ਨਾ ਮੇਰੀ ਗੱਲ? ਜਲਦੀ ਆ ਜਾ ਇੱਕ ਮਿੰਟ ਦੇ ਵਿੱਚ।
ਵੇ ਖਸਮਾਂ ਨੂੰ ਖਾਣਿਓ, ਕਾਹਨੂੰ ਦਿਮਾਗ ਖਾਈ ਜਾਂਦੇ ਹੋ ਮੇਰਾ, ਹੈ? ਸ਼ਦਾਈ ਹੋ ਗਏ ਤੁਸੀਂ ਤੇ। ਆ ਜਾਂਗੀ, ਕੀ ਗੱਲ ਮੇਰੇ ਬਗੈਰ ਦੋ ਦਿਨ ਤੁਹਾਡਾ ਜੀ ਨਹੀਂ ਲੱਗਦਾ ਪਿਆ? ਆ ਜਾਂਗੀ ਦੋ ਕੁ ਦਿਨਾਂ ਨੂੰ, ਇੱਥੇ ਹੁਣ ਆਈ ਆ, ਦੋ ਚਾਰ ਦਿਨ ਮੈਨੂੰ ਰਹਿ ਲੈਣ ਦਿਓ, ਟਿਕ ਕੇ ਬਹਿ ਲੈਣ ਦਿਓ, ਕਿਤੇ ਜੀਣ ਨਾ ਦਿਆ ਜੇ ਮੈਨੂੰ। ਆ ਜਾਂਗੀ, ਫਿਕਰ ਨਾ ਕਰੋ। ਆਹੋ ਠੀਕ ਆ, ਟੈਨਸ਼ਨ ਨਹੀਂ ਲੈਣੀ। ਆਹੋ ਚਲੋ ਠੀਕ ਆ, ਬਾਅਦ ਵਿੱਚ ਗੱਲ ਕਰਦੀ ਹਾਂ।
ਭੂਆ ਜੀ, ਤੁਸੀਂ ਕਦੋਂ ਆਏ?
ਜਦੋਂ ਤੂੰ ਵੇਖ ਲਿਆ ਉਦੋਂ ਆਏ। ਰੱਬ ਜਾਣੇ ਕਿੱਥੇ ਉੱਡਿਆ ਫਿਰਨਾ ਹੈ।
ਉਹ ਕਿਤੇ ਨਹੀਂ, ਉਹ ਮੈਂ ਆਪਣੇ ਯਾਰ ਦੋਸਤ ਕੋਲ ਗਿਆ ਸੀਗਾ।
ਹੂੰ
ਨਾਲੇ ਤੁਸੀਂ ਵਿਆਹ ਤੇ ਕਿਉਂ ਨਹੀਂ ਆਏ?
ਨਾ ਮੇਰੀ ਗੱਲ ਸੁਣ, ਵਿਆਹ ਤੇ ਮੈਂ ਕੀ ਕਰਨਾ ਦੀ, ਮੈਨੂੰ ਸੱਦਿਆ ਸੱਜ?
ਲੈ, ਮੰਮੀ ਨੇ ਤੁਹਾਨੂੰ ਕਾਰਡ ਨਹੀਂ ਦਿੱਤਾ?
ਤੇਰੀ ਮਾਂ ਦੇ ਤੇ ਹੁਣ ਹਵਾ ਹੋਈਆਂ ਪਈਆਂ ਉੱਚੀਆਂ, ਉਹ ਕਾਹਨੂੰ ਸੱਦੇਗੀ ਮੈਨੂੰ? ਉਹ ਤੇ ਮੈਂ ਆਪਣੇ ਆਪ ਆਈ ਹਾਂ ਬੇਸ਼ਰਮਾਂ ਵਾਂਗੂ, ਜਿਵੇਂ ਇੱਕ ਬੇਸ਼ਰਮ ਹੁੰਦੇ ਨੇ।
ਲੈ ਭੂਆ ਜੀ, ਤੁਹਾਡਾ ਆਪਣਾ ਘਰ ਹੈ, ਤੁਸੀਂ ਜਦੋਂ ਮਰਜ਼ੀ ਆਓ। ਨਾਲੇ ਆਪਣਿਆਂ ਨੂੰ ਵੀ ਕੋਈ ਸੱਦਦਾ ਵਾ।
ਵੇ ਪੁੱਤ, ਤੂੰ ਆਪਣਾ, ਸਾਰੇ ਆਪਣੇ, ਉਹ ਨਹੀਂ ਨਾ ਮੈਨੂੰ ਆਪਣਾ ਸਮਝਦੀ ਹੈ। ਉਹਦੇ ਦਿਮਾਗ 'ਚ ਵਹਿਮ ਕੱਢੋ ਮਾਂ ਦੇ। ਵੇ ਮਾਂ ਤੇਰੀ ਨਾ ਅੱਜ ਕੱਲ੍ਹ ਜ਼ਿਆਦਾ ਹਵਾਵਾਂ ਵਿੱਚ ਉੱਡਦੀ ਫਿਰਦੀ ਏ। ਭਾਈ ਉੱਡੇ ਵੀ ਕਿਉਂ ਨਾ, ਉਹ ਉਹ ਸੱਚੀ ਆ। ਕੁੜਮ ਮਿਲ ਗਏ ਉੱਚੇ, ਯਾਰੀਆਂ ਲਾ ਲਈਆਂ ਜ਼ਿਆਦਾ ਉੱਚਿਆਂ ਨਾਲ। ਵੇ ਇੱਕ ਗੱਲ ਹੀ, ਕਿਸਮਤ ਦੀ ਧਨੀ ਆ, ਦੋਨੋਂ ਕੁੜਮ ਮਿਲੇ, ਦੋਨੋਂ ਹੀ ਕਹਿੰਦੇ ਕਵਾਉਂਦੀਆਂ ਸਾਮੀਆਂ। ਵੱਡੀ ਮਿਲੀ ਤਾਂ ਮੂੰਹੋਂ ਕੱਢੇ ਚੀਜ਼ ਪਹਿਲਾਂ ਹਾਜ਼ਰ ਹੈ। ਇਹ ਕੱਲੀ ਕੱਲੀ ਧੀ ਮਾਪਿਆਂ ਦੀ, ਬਾਹਰ ਪਿਓ ਬੈਠਾ, ਐਸ਼ਾਂ ਹੀ ਐਸ਼ਾਂ ਨੇ ਤੇਰੀ ਮਾਂ ਦੀਆਂ, ਪੰਜਾਂ ਉਂਗਲਾਂ ਹੀ ਘਿਓ ਸੂਣ ਤੇ।
ਉਹ ਛੱਡੋ ਭੂਆ ਜੀ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਮੇਰੀ ਗੱਲ ਸੁਣੋ, ਹੁਣ ਤੁਸੀਂ ਆ ਗਏ ਜੇ ਨਾ, ਹੁਣ ਚਾਰ ਪੰਜ ਦਿਨ ਰਹਿ ਕੇ ਜਾਇਓ ਉੱਥੇ।
ਵੇ ਤੇਰੀ ਮਾਂ ਤੇ ਉਡੀਕਦੀ ਫਿਰਦੀ ਹੈ, ਕਿਹੜੇ ਵੇਲੇ ਜਾਵੇ, ਸਾਡੇ ਮਗਰੋਂ ਲਵੇ।
ਉਹ ਨਹੀਂ ਨਹੀਂ, ਇੱਦਾਂ ਦਾ ਕੁਝ ਵੀ ਨਹੀਂ ਆ। ਉਹ ਮੰਮੀ ਨਾ ਤੁਹਾਨੂੰ ਦੱਸਾਂ, ਉਹ ਵਿਆਹ ਦੇ ਚੱਕਰ ਵਿੱਚ ਨਾ ਥੋੜ੍ਹਾ ਬਿਜ਼ੀ ਆ, ਉਹਨਾਂ ਨੂੰ ਪਤਾ ਨਹੀਂ ਲੱਗਣ ਦਿਆ।
ਵੇ ਉਹ ਇੰਨਾ ਕੁਛ ਆ ਗਿਆ, ਉਹ ਹੁਣ ਸਾਂਭਦੇ ਵਾਸਤੇ ਵੀ ਜਿਗਰਾ ਚਾਹੀਦਾ ਨਾ। ਉਹ ਹੁਣ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਇੰਨੀਆਂ ਚੀਜ਼ਾਂ ਸਾਂਭਾਂ ਕਿੱਥੇ।
ਉਹ ਭੂਆ ਜੀ, ਸਮਾਨ ਸਮੂਨ ਕਾਹਦਾ? ਸਮਾਨ ਅਸੀਂ ਕੋਈ ਵੀ ਨਹੀਂ ਲਿੱਤਾ, ਸਿੱਧਾ ਕੈਸ਼ ਹੀ ਲਿੱਤਾ ਅਸੀਂ। ਤੁਹਾਨੂੰ ਪਤਾ ਵਾ, ਜੇ ਸਮਾਨ ਲੈਂਦੇ ਲੋਕਾਂ ਦੀ ਨਿਗਾਹ 'ਚ ਆਉਂਦਾ ਵਾ, ਹਾਂ ਜੀ ਹਾਂ, ਇਹਨਾਂ ਨੇ ਇੰਨਾ ਸਮਾਨ ਲਿੱਤਾ। ਅਸੀਂ ਸਿੱਧਾ ਕੈਸ਼ ਹੀ ਲਿੱਤਾ ਵਾ, ਨਾ ਲੋਕਾਂ ਦੀ ਨਿਗਾਹ ਵਿੱਚ ਆਵੇ। ਤੁਹਾਨੂੰ ਪਤਾ ਵਾ, ਕੱਲ੍ਹ ਨੂੰ ਲੋੜ ਪਊਗੀ, ਸਿੱਧਾ ਕੈਸ਼ ਕਢਾਵਾਂਗੇ ਕੋਈ ਸਮਾਨ ਲੈਣ ਨੂੰ।
ਸਿਆਣੇ ਤੇ ਬਤੇਰੇ ਜੇ ਟੱਬਰ ਹੈ ਨਾ, ਬਹੁਤ ਸਿਆਣੇ ਜੇ। ਨਾ ਮੇਰੀ ਇੱਕ ਗੱਲ ਸੁਣ ਵੇ, ਅੰਗੂਠੀ ਤੈਨੂੰ ਜਿਹੜੀ ਪਈ ਹੈ ਤੂੰ ਵਹਾਈ ਤੇ ਹੈ ਨਹੀਂ ਮੈਨੂੰ ਹਜੇ ਤੱਕ ਭੂਆ ਨੂੰ।
ਉਹ ਭੂਆ ਜੀ, ਕਿਹੜੀ ਅੰਗੂਠੀ? ਉਹ ਅੰਗੂਠੀ ਹੀ ਕੋਈ, ਨਾਲੇ ਉਹ ਅੰਗੂਠੀ ਤਾਂ ਮੈਂ ਖੁੱਡੇ ਲੈਣ ਲਾਤੀ ਆ।
ਕਿੱਥੇ?
ਉਹ ਕੁਝ ਨਹੀਂ, ਕੱਲ੍ਹ ਆਪਣੇ ਯਾਰ ਦੋਸਤ ਦੀ ਪਾਰਟੀ 'ਤੇ ਗਿਆ ਸੀ, ਉਹ ਪਤਾ ਨਹੀਂ ਖਾਧੀ ਪੀਤੀ ਪਤਾ ਨਹੀਂ ਲੱਗਾ ਕਿਹਨੂੰ ਦਿੱਤੀ ਗਈ ਉਹ।
ਚੱਲ ਕੰਮ ਨਿਬੜੇ। ਵੇ ਭਰਾਵਾ, ਵਾਕਈ ਗੱਲ ਸਹੀ ਆ। ਚੀਜ਼ਾਂ ਤੇ ਉਹਨਾਂ ਨੇ ਇੰਜ ਪਾਈਆਂ ਨੇ ਨਾ, ਜਿਵੇਂ ਨਾ ਮੈਂ ਕਹਿੰਦੀ ਆ ਬਸ ਤੂੰ ਲਗਾ ਲੈ ਕਿ ਥੱਲੇ ਪਿੱਤਲ ਬਣਵਾ ਕੇ ਤੇ ਉੱਤੇ ਨਾ ਉਹ ਕੀ ਕਹਿੰਦੇ ਉਹਨੂੰ, ਚੱਪੜੀ ਜਿਹੀ ਲਵਾਤੀ।
ਹਾਂ ਭੂਆ ਜੀ, ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਪਤਾ ਮੰਮੀ ਵੀ ਨਾ ਤੁਹਾਡੇ ਖਾਨਦਾਨ ਵਿੱਚ ਆ ਕੇ ਤੁਹਾਡੇ ਨਾਲ ਹੀ ਰਲ ਗਈ ਜੇ।
ਰਲਣਾ ਪੈਣਾ ਹੀ ਹੈ ਭਰਾਵਾ।
ਉਹ ਦੱਸਾਂ ਕੀ ਕੀਤਾ, ਜਿਹੜਾ ਤੇ ਭਾਬੀ ਵੱਲੋਂ ਗਹਿਣਾ ਆਇਆ ਸੀਗਾ ਭਾਰਾ ਭਾਰਾ, ਉਹ ਮੰਮੀ ਨੇ ਸਾਰਾ ਸਾਂਭ ਲਿਆ, ਤੇ ਜਿਹੜਾ ਉਹਨਾਂ ਕੋਲ ਹਲਕਾ ਗਹਿਣਾ ਪਿਆ ਸੀ ਉਹ ਤੁਹਾਨੂੰ ਦੇ ਦਿੱਤਾ।
ਵੇ ਕਹਿੰਦਾ ਕੀ ਪਿਆ ਤੂੰ? ਸੱਚ ਸੱਚ ਦੱਸ ਮੈਨੂੰ, ਕਹਾਣੀ ਕੀ ਹੈ?
ਤੇ ਸੱਚ ਸੱਚ ਇਹੀ ਆ, ਜਿ ਜਿੱਦਾਂ ਦੇ ਤੁਸੀਂ ਹੈਗੇ ਜੇ ਉੱਦਾਂ ਦੀ ਮੰਮੀ ਹੋ ਗਈ।
ਸੱਚ?
ਉਹਨੇ ਕੀ ਕੀਤਾ, ਭਾਰਾ ਭਾਰਾ ਗਹਿਣਾ ਆਪ ਸਾਂਭ ਲਿਆ ਤੇ ਹਲਕਾ ਹਲਕਾ ਤੁਹਾਨੂੰ ਤੋਰਤਾ।
ਅੱਛਾ, ਇਹ ਭਾਬੋ ਦੀ ਵੱਡੀ ਚਾਲ ਹੈ ਫਿਰ। ਇਹਨੂੰ ਤੇ ਨਾ ਫਿਰ ਮੈਂ ਇਹਨੂੰ ਮੈਂ ਕਿਹਾ ਸੀ ਮੇਰੇ ਨਾਲ ਪੰਗਾ ਨਾ ਲੈ ਕੇ ਬਹਿ ਜੀ, ਤੇ ਇਹਨੇ ਉਹੀ ਕਰਤੂਤ ਕੀਤੀ ਆ। ਤੈਨੂੰ ਹੁਣ ਮੈਂ ਰਾਏ ਪਾਨੀ ਆ ਕਿ ਤੁਰੀ ਚੱਲ ਹੁਣ, ਵੇਖੀ ਤੂੰ।
ਉਹ ਰਾਏ ਕੀ ਪੈਣਾ ਵਾ, ਮੰਮੀ ਨੂੰ ਸਮਝ ਲੱਗ ਗਈ ਆ ਕਿ ਬੰਦਾ ਕ ਬੰਦਾ ਵੇਖ ਕੇ ਨਾ ਉਹਦੇ ਨਾਲ ਉਨਾ ਕੀ ਕਰਨਾ ਚਾਹੀਦਾ ਵਾ।
ਨਾ ਮੈਂ ਤੁਹਾਨੂੰ ਕਮੰਦਾ ਨਜ਼ਰ ਆਉਂਦੀ ਪਈ ਆ?
ਉਹ ਨਹੀਂ ਨਹੀਂ ਭੂਆ ਜੀ, ਤੁਹਾਡੀ ਗੱਲ ਥੋੜ੍ਹੀ ਕਰਨਾ ਮੈਂ, ਬਾਕੀਆਂ ਦੀ ਗੱਲ ਕਰਨਾ ਮੈਂ।
ਹਾਂ ਹਾਂ ਤੇ ਫੇਰ ਵੇ ਤੁਸੀਂ ਤੇ ਕੋਲ ਬਿਠਾ ਕੇ ਬੇਇੱਜ਼ਤੀ ਕਰਦੇ ਜੇ, ਹੈਂ?
ਓਹੋ ਉਹ ਭੂਆ ਜੀ, ਤੁਸੀਂ ਤਾਂ ਗੱਲ ਦਿਲ ਤੇ ਲੈ ਕੇ, ਤੁਹਾਨੂੰ ਥੋੜ੍ਹੀ ਕਿਹਾ ਮੈਂ, ਮੈਂ ਤਾਂ ਬਾਕੀ ਰਿਸ਼ਤੇਦਾਰਾਂ ਦੀ ਗੱਲ ਕੀਤੀ ਆ।
ਚੰਗੀ ਕਰਦੇ ਜੇ। ਚੱਲ ਮੇਰੀ ਇੱਕ ਗੱਲ ਸੁਣ, ਮਾਂ ਤੇਰੇ ਨਾਲ ਤੇ ਮੈਂ ਆਪੇ ਨਿਬੜ ਲੂੰ। ਮੇਰੀ ਇੱਕ ਗੱਲ ਸੁਣ ਵੇ, ਪ੍ਰੈਟੀ ਨੇ ਤੇ ਲੱਭ ਲਈ ਬਿਨਾਂ ਮਾਂ ਪਿਓ ਤੋਂ, ਠੀਕ ਹੈ ਨਾ?
ਹੂੰ।
ਤੇ ਛੋਟੀ ਲੱਭੀ ਕਰੋੜਪਤੀਆਂ ਦੀ ਧੀ, ਤੇ ਤੂੰ ਕਿਹੜੀ ਲੱਭਣੀ ਆ ਕਿ ਅਰਬਪਤੀਆਂ ਦੀ ਧੀ?
ਉਹ ਨਹੀਂ ਨਹੀਂ ਭੂਆ ਜੀ।
ਨਾ ਇਹ ਤੇ ਗੱਲ ਹੈ ਨਹੀਂ ਕਾਕਾ, ਲੱਭੇਗਾ ਤੇ ਤੂੰ ਵੀ ਮੋਟੀ ਸਾਮੀ।
ਉਹ ਨਹੀਂ ਨਹੀਂ, ਅੰਬਾਨੀ ਦੇ ਨਾਲ ਕਰਨ ਦਿਆਂ ਗੱਲ ਮੈਂ, ਉਹ ਆਪਣੀ ਕੁੜੀ ਦੇਣ ਨੂੰ ਤਿਆਰ ਨਹੀਂ ਹੋਣ ਦਿਆ।
ਹੂੰ। ਅੱਛਾ, ਹਾਏ ਹਾਏ, ਕੀ ਕਹਿੰਦਾ ਉਹ?
ਜਿੱਦਣ ਗੱਲ ਬਣ ਗਈ ਨਾ, ਤੇ ਅੰਬਾਨੀਆਂ ਦੇ ਘਰੋਂ ਕੁੜੀ ਲੈ ਕੇ ਆਉਣੀ ਮੈਂ।
ਵੇ ਰਹਿਣ ਦੇਵੇ, ਤੇਰੀ ਮਾਂ ਨੂੰ ਸੋਨੇ ਦੀ ਚਾਦਰ ਬਣਵਾ ਕੇ ਬੈੱਡ ਤੇ ਵਿਛਾਣੀ ਪੈਣੀ ਆ। ਹੈਂ, ਇੰਨਾ ਸੋਨਾ ਪਹਿਲੇ ਤੋਂ ਸਾਂਭ ਲਵੇ। ਉਹਦੀ ਤੇ ਦਿਨ ਬ ਦਿਨ ਨਾ ਕੀ ਕਹਿੰਦੇ ਨੀਅਤ ਵਧੀ ਜਾਂਦੀ ਹੈ, ਵਧੀ ਜਾਂਦੀ ਹੈ, ਵਧੀ ਜਾਂਦੀ ਹੈ।
ਓਹੋ ਭੂਆ ਜੀ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਕਿਉਂ ਨਹੀਂ ਕਰੀਦੀਆਂ ਭਰਾਵਾ, ਕਰਨੀਆਂ ਪੈਂਦੀਆਂ ਨੇ।
ਉਹ ਮੇਰੀ ਭੋਲੀ ਭੂਆ, ਤੈਨੂੰ ਪਤਾ ਤੇ ਆ ਸ਼ੁਰੂ ਤੋਂ ਹੀ ਮੈਨੂੰ ਸੋਨੇ ਦਾ ਕਿੰਨਾ ਸ਼ੌਂਕ ਆ।
ਤੁਹਾਡੇ ਤਾਂ ਸਾਰੇ ਟੱਬਰ ਨੂੰ ਸੋਨੇ ਦਾ ਸ਼ੌਂਕ ਹੈ, ਕਿਹਨੂੰ ਨਹੀਂ ਹੈਗਾ?
ਓਹੋ ਭੂਆ, ਉਹ ਕਹਾਣੀ ਤੇ ਸੁਣੀ ਹੋਣੀ ਆ, ਉਹ ਸੋਨੇ ਦੇ ਮੁਰਗੀ ਵਾਲੀ।
ਆਹੋ, ਸੁਣੀ ਕਿਉਂ ਨਹੀਂ, ਜਿਹੜੀ ਆਂਡੇ ਦਿੰਦੀ ਸੀ ਸੋਨੇ ਦੇ।
ਆਹੋ।
ਆਹੋ।
ਓਏ ਉਹ ਬੰਦਾ ਤੇ ਮੂਰਖ ਸੀਗਾ ਜਿਹਨੇ ਮੁਰਗੀ ਮਾਰ ਕੇ ਇੱਕੋ ਵਾਰੀ ਆਂਡੇ ਕੱਢਣ ਦੀ ਸੋਚੀ।
ਅੱਛਾ ਜੀ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਅਪਡੇਟਡ ਜ਼ਮਾਨਾ ਵਾ। ਮੈਂ ਕੀ ਕੀਤਾ ਵਾ, ਮੈਂ ਉਡੀਕ ਕਰਦਾ ਵਾਂ ਕਿ ਕਦੋਂ ਮੁਰਗੀ ਸੋਨੇ ਦਾ ਆਂਡਾ ਦਊਗੀ, ਤੇ ਇੱਕ ਇੱਕ ਕਰਕੇ ਨਾ ਆਂਡੇ ਦੀ ਉਡੀਕ ਕਰਦਾ ਮੈਂ।
ਕੀ ਮਤਲਬ ਹੈ ਤੇਰਾ?
ਉਹ ਭੂਆ, ਮਤਲਬ ਇਹ ਕਿ ਆਪਾਂ ਘਰ ਹੀ ਉਹੋ ਜਿਹੇ ਲੱਭੀਦੇ ਆ।
ਹੂੰ।
ਹੁਣ ਜਿਹੜੀ ਵੱਡੀ ਭਾਬੀ ਆ, ਉਹਦੇ ਅੱਗੇ ਪਿੱਛੇ ਤੇ ਕੋਈ ਵੀ ਨਹੀਂ, ਤੇ ਉਹਦੀ ਸਾਰੀ ਪ੍ਰਾਪਰਟੀ ਕਿਹਦੀ?
ਆਹੋ।
ਉਹ ਸਾਡੀ।
ਠੀਕ ਹੈ ਜੀ।
ਤੇ ਹੁਣ ਆ ਰਿੰਪੀ, ਇਹਦਾ ਕੋਈ ਭੈਣ ਭਰਾ ਤੇ ਹੈ ਨਹੀਂ, ਉਹਦੀ ਵੀ ਸਾਰੀ ਪ੍ਰਾਪਰਟੀ ਕਿੱਥੇ ਜਾਊਗੀ?
ਹੂੰ।
ਉਹ ਸਾਡੇ ਕੋ ਆਊਗੀ।
ਵੇ ਖੱਪ ਜਾਣਿਆ, ਤੇ ਜਿਹੜੀ ਤੂੰ ਲੱਭੇਗਾ ਨਾ ਹੁਣ ਕੁੜੀ, ਇਹ ਧਿਆਨ ਕਰ ਲਈ ਕਿ ਉਹਦਾ ਅੱਗੇ ਪਿੱਛੇ ਕੋਈ ਹੋਵੇ ਹੀ ਨਾ।
ਉਹ ਲੈ ਮੇਰੀ ਭੂਆ ਸਮਝ ਗਈ ਕਿ ਉਹ ਮੈਂ ਇਦਾਂ ਦੀ ਕੁੜੀ ਲੱਭਣ ਡਿਆ ਵਾਂ।
ਹਾਂ ਵੇ ਜੀ, ਜੇ ਭਤੀਜੇ ਦੇ ਦਿਲ ਦੀ ਗੱਲ ਨਾ ਸਮਝੀ ਤੇ ਮੈਂ ਭੂਆ ਕਾਹਦੀ? ਆ ਵੇਖਿਆ, ਹੁਣ ਬਣੀ ਗੱਲ।
ਤਾਈਓ ਫਿਰ ਭੂਆ ਭਤੀਜੇ ਦਾ ਪਿਆਰ ਆ।
ਸੱਚੀ ਗੱਲ ਈ। ਮੇਰੀ ਗੱਲ ਸੁਣ, ਭਾਰੀ ਜੀ ਮਾਂ ਨੂੰ ਕਹਿ ਕੇ ਨਾ ਚੈਨੀ ਬਣਵਾ ਕੇ, ਐਡਾ ਸੰਗਲ ਵਾਲਾ ਜਿਹੜਾ ਅੱਜ ਕੱਲ੍ਹ ਰਿਵਾਜ ਚੱਲਿਆ ਹੋਇਆ ਨਾ, ਤੇ ਗਲ 'ਚ ਪਾ।
ਕੋਈ ਗੱਲ ਨਹੀਂ, ਆ ਵੀ ਕਰ ਲਾਂਗੇ।
ਵੇ ਉਹਨੇ ਇੰਨਾ ਸੋਨਾ ਕੀ ਕਰਨਾ? ਪਾ ਹੱਥਾਂ 'ਚ ਮੁੰਦਰੀਆਂ ਮੰਦਰੀਆਂ ਵੀ ਪਾ।
ਉਹ ਨਾ ਨਾ, ਅੱਜ ਕੱਲ੍ਹ ਜ਼ਮਾਨਾ ਹੈਗਾ ਵਾ ਕਿ ਜਿੰਨਾ ਲੁਕਾ ਕੇ ਰੱਖੋ ਨਾ, ਉਨਾ ਸਹੀ ਰਹਿੰਦਾ ਵਾ।
ਵੇ ਜੋ ਦਿਖਤਾ ਹੈ ਉਹ ਬਿਕਤਾ ਹੈ।
ਅੱਛਾ, ਫਿਰ ਮੈਂ ਮੰਮੀ ਨੂੰ ਕਹਿਣਾ ਵਾ ਕਿ ਮੈਨੂੰ ਨਾ ਆ ਚਾਰੇ ਉਂਗਲਾਂ ਸੋਨੇ ਨਾਲ ਭਰ ਦੋ, ਆ ਗਲਾ ਵੀ ਭਰ ਦੋ ਤੇ ਹੋਰ।
ਆਹੋ। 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 ਵੇ ਆਪਣੇ ਆਪ ਨੂੰ ਹੀ ਸੋਨੇ ਨਾਲ ਭਰੀ ਜਾਣਾ ਜੇ ਕਿ ਭੂਆ ਦਾ ਵੀ ਕੁਝ ਸੋਚਣਾ ਜੇ? ਭੂਆ ਦਾ ਵੀ ਕੁਝ ਸੋਚੋ। ਇਹ ਨਾ ਹੋਵੇ ਕਿ ਤੁਸੀਂ ਪ੍ਰਾਪਰਟੀ ਬਣਾਈ ਚੱਲੋ ਤੇ ਤੀਜੀ ਹਿੱਸੇਦਾਰ ਮੈਂ ਖਲੋਤੀ ਜੇ। ਪਤਾ ਹੀ ਨਾ ਫਿਰ, ਇੱਥੇ ਬਿਠਾ ਲਿਆ ਜੇ ਦਿਮਾਗ 'ਚ, ਦੋ ਮੇਰੇ ਭਰਾ ਤੇ ਤੀਜੀ ਮੈਂ, ਸਮਝੀ ਆ ਨਾ?
ਚਲੋ, ਕੱਪੜੇ ਪ੍ਰੈਸ ਕਰਨ ਵਾਲਿਆਂ ਦੀ ਵੀ ਨਾ ਮੈਂ ਗੰਢ ਮਾਰ ਦਿੱਤੀ ਆ। ਹਾਏ, ਘਰ ਦਾ ਸਾਰਾ ਕੰਮ ਨਿਬੜ ਗਿਆ। ਹਾਏ ਹਾਏ, ਇਹ ਕੱਪ ਤੇ ਗਲਾਸ ਇੱਥੇ ਪਏ ਰਹਿ ਗਏ ਆ। ਜੇ ਮੈਂ ਨਾ ਨਾ ਚੁੱਕੇ ਤੇ ਮੰਮੀ ਨੇ ਨਾ ਮੈਨੂੰ ਛੱਡਣਾ ਨਹੀਂਗਾ। ਚਲੋ, ਇਹਨਾਂ ਨੂੰ ਵੀ ਰੱਖ ਕੇ ਆਵਾਂ ਰਸੋਈ ਵਿੱਚ। ਸਾਰੀ ਦਿਹਾੜੀ ਨਾ ਮੇਰੇ ਲਈ ਤੇ ਕੰਮ ਹੀ ਨਹੀਂ ਮੁੱਕਦਾ। ਇਹ ਕੀ ਪਿਆ ਆ?
ਨਹੀਂ, ਰੁਕ ਜਰਾ।
ਤੁਹਾਨੂੰ ਦਿਸਦਾ ਨਹੀਂ ਪਿਆ ਮੈਂ ਰਸੋਈ 'ਚ ਭਾਂਡੇ ਰੱਖਣ ਚੱਲੀ ਆ?
ਵੇਖ ਲਿਆ ਮੈਂ। ਮੇਰੀ ਗੱਲ ਸੁਣ, ਨਹੀਂ ਤੈਨੂੰ ਪਤਾ ਨਾ ਅੱਜ ਉਹਨੂੰ ਚੌਂਕੇ ਚੜਾਣਾ?
ਮੈਨੂੰ ਸਭ ਪਤਾ ਕੀ ਹੋਣਾ ਤੇ ਕੀ ਨਹੀਂ ਹੋਣਾ।
ਤੇ ਫਿਰ ਤੂੰ ਸਾਰਾ ਸਮਾਨ ਕਿਉਂ ਬਣਾਤਾ, ਸਬਜੀ ਸੁਬਜੀ?
ਮੈਨੂੰ ਲੱਗਦਾ ਤੁਹਾਨੂੰ ਨਾ ਹੁਣ ਭੁੱਲਣ ਦੀ ਬਿਮਾਰੀ ਹੁੰਦੀ ਜਾਂਦੀ ਪਈ ਹੈ। ਇਹ ਜਿਹੜਾ ਕੰਮ ਹੈ ਨਾ, ਮੈਂ ਜਦੋਂ ਦੀ ਵਿਆਹੀ ਆਈ ਆ ਨਾ, ਮੈਂ ਹੀ ਕਰਦੀ ਪਈ ਆ ਸਾਰਾ। ਇਹ ਮੇਰੀ ਰੋਜ਼ ਦੀ ਡਿਊਟੀ ਹੈ।
ਤੇ ਅੱਜ ਉਹਨੂੰ ਬਣਾਉਣ ਦੇਣਾ ਸੀ ਨਾ, ਉਹਨੂੰ ਚੌਂਕੇ ਜੋ ਚੜਾਣਾ ਹੈ।
ਚੌਂਕੇ ਚੜਾਉਣਾ ਸੀ ਨਾ, ਤੇ ਕੱਲ ਚੜ ਜਾਏਗੀ ਚੌਂਕੇ।
ਹਾਂ।
ਨਾਲੇ ਇੱਕ ਵਾਰੀ ਵਿਚਾਰੀ ਚੌਂਕੇ ਚੜ ਗਈ, ਉਹਨੂੰ ਕਿਹੜਾ ਸੁੱਖ ਦਾ ਸਾਹ ਮਿਲਣਾ। ਜਿਵੇਂ ਮੈਂ ਘਰ ਦੀ ਨੌਕਰਾਣੀ ਬਣ ਗਈ ਆ ਨਾ, ਉਸ ਤਰ੍ਹਾਂ ਹੀ ਉਹਨੇ ਬਣ ਜਾਣਾ। ਉਹਨੂੰ ਚਾਰ ਦਿਨ ਨਾ ਸੁੱਖ ਦਾ ਸਾਹ ਲੈ ਲੈਣ ਦਿਓ।
ਬਹੁਤੀ ਬਕਵਾਸ ਨਾ ਕਰਿਆ ਕਰ, ਆਪਣੀ ਔਕਾਤ ਚ ਰਿਹਾ ਕਰ। ਦੇਖ ਦੇਖੋ ਚਬੜ ਚਬੜ ਬੋਲਦੀ ਰਹਿੰਦੀ ਹੈ।
ਔਕਾਤ ਮੇਰੀ?
ਆਹੋ।
ਮੇਰੀ ਔਕਾਤ ਦੀ ਗੱਲ ਨਾ ਕਰਿਓ। ਪਹਿਲਾਂ ਤੁਹਾਡੀ ਔਕਾਤ ਕੀ ਹੈ, ਮੈਨੂੰ ਇਹ ਤੇ ਦੱਸੋ।
ਜਾ ਜਾ, ਮੇਰੀ ਔਕਾਤ ਵੱਲ ਨਾ ਵੇਖ, ਆਪਣੀ ਕੰਮ ਕਰ ਜਾ ਕੇ ਰਸੋਈ ਚ।
ਮੈਂ ਤੇ ਆਪਣੇ ਕੰਮ ਹੀ ਚੱਲੀ ਸੀ, ਮੇਰਾ ਹੱਥ ਫੜ ਕੇ ਰੋਕਿਆ ਕਿੰਨੇ ਮੈਨੂੰ ਆਪਣੇ ਕੋਲ?
ਆ ਤੁਰੀ ਜਾ।
ਮੈਂ ਤੁਰ ਲਾਂਗੀ, ਮੈਨੂੰ ਪਤਾ ਮੈਂ ਕੀ ਕਰਨਾ ਹੈ। ਨਾਲੇ ਨਾ ਇਹ ਔਕਾਤ ਦੀਆਂ ਗੱਲਾਂ ਮੇਰੇ ਨਾਲ ਨਾ ਕਰਿਓ। ਉਹ ਮੈਂ ਸਭ ਕੁਝ ਜਾਣਨੀ ਆ। ਉਹ ਜਿਹੜੇ ਚਾਰ ਕੁ ਰਿਸ਼ਤੇਦਾਰ ਸੱਦੇ ਸੀ ਨਾ ਵਿਆਹ 'ਚ, ਉਹਨਾਂ ਨੇ ਤੁਹਾਡਾ ਸਾਰਾ ਚਿੱਠਾ ਮੇਰੇ ਅੱਗੇ ਖੋਲ ਕੇ ਰੱਖਤਾ ਹੈ।
ਨੀ ਕੀ ਚਿੱਠਾ ਖੋਲਿਆ ਤੇਰੇ ਕੇ? ਮੈਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਹੈ, ਕਿਹੜੇ ਰਿਸ਼ਤੇਦਾਰ ਤੈਨੂੰ ਕਹਿ ਗਏ ਆ?
ਮੈਨੂੰ ਜਿੰਨੇ ਜੋ ਦੱਸਣਾ ਸੀ ਨਾ ਦੱਸਤਾ। ਉਹ ਰਾਜੇ ਬਣ ਬਣ ਫਿਰਦੇ ਹੋ, ਉਹ ਤੁਹਾਡੀ ਕੀ ਔਕਾਤ ਹੈਗੀ ਐ? ਕੁਛ ਨਹੀਂ ਹੈਗੇ ਤੁਸੀਂ। ਧੇਲੀ ਦੀ ਔਕਾਤ ਨਹੀਂ, ਧੇਲੀ ਦੀ। ਉਹ ਧੇਲੀ ਤੇ ਬੜੀ ਦੂਰ ਦੀ ਗੱਲ ਐ, ਪੰਜ ਪੈਸੇ ਦੀ ਔਕਾਤ ਨਹੀਂ ਹੈਗੀ ਤੁਹਾਡੀ। ਸਤਵੇਂ ਅਸਮਾਨ ਚ ਉੱਡਦੇ ਫਿਰਦੇ ਹੋ, ਕੁਛ ਵੀ ਨਹੀਂ ਹੈਗੇ ਤੁਸੀਂ। ਸਭ ਸਭ ਫੁਕਰੀਆਂ ਗੱਲਾਂ ਤੁਹਾਡੀਆਂ। ਤੁਸੀਂ ਨਾ ਮੇਰੇ ਅੱਗੇ ਜ਼ੀਰੋ ਹੋ ਗਏ ਹੋ, ਜ਼ੀਰੋ। ਟਕੇ ਦੀ ਤੁਹਾਡੀ ਔਕਾਤ ਨਹੀਂ। ਝੂਠੀਆਂ ਸ਼ਾਨੋ ਸ਼ੌਕਤਾਂ ਦਿਖਾ ਕੇ ਰਾਜੇ ਮਹਾਰਾਜੇ ਬਣ ਕੇ ਅਮੀਰ ਘਰਾਂ ਦੀਆਂ ਕੁੜੀਆਂ ਫਸਾਉਂਦੇ ਹੋ। ਉਹ ਕੁੜੀਆਂ ਜਿਹਦਾ ਨਾ ਮਾਂ ਹੋਵੇ, ਨਾ ਪਿਓ ਹੋਵੇ, ਨਾ ਭੈਣ ਹੋਵੇ, ਨਾ ਭਰਾ ਹੋਵੇ, ਵਿਚਾਰੀਆਂ ਲਾਚਾਰ ਕੀ ਕਰਨਗੀਆਂ? ਸਾਰੀ ਜਾਇਦਾਦ ਸਾਡੀ, ਅਸੀਂ ਐਸ਼ ਕਰਾਂਗੇ ਉਹਦੀ ਜਾਇਦਾਦ ਤੇ, ਤੇ ਉਹਨਾਂ ਵਿਚਾਰੀਆਂ ਨੂੰ ਆਪਣੇ ਘਰ ਦੀਆਂ ਨਾ ਨੌਕਰਾਨੀਆਂ ਬਣਾ ਕੇ ਰੱਖਾਂਗੇ ਤੇ ਫਿਰ ਆਪਣੀਆਂ ਅੱਖਾਂ ਕੱਢ ਕੱਢ ਉਹਨੂੰ ਦਿਖਾਵਾਂਗੇ। ਤੁਸੀਂ ਤਾਂ ਫੜੋ ਠੂਠਾ ਹੱਥ ਵਿੱਚ ਤੇ ਜਾ ਕੇ ਨਾ ਉੱਚੇ ਪੁੱਲ ਤੇ ਬਹਿ ਜਾਓ ਤੇ ਭੀਖਾਂ ਮੰਗੋ, ਭੀਖਾਂ। ਐ ਔਕਾਤ ਹੈ ਤੁਹਾਡੀ, ਐ ਸ਼ੀਸ਼ਾ ਤੁਹਾਨੂੰ ਮੈਂ ਦਿਖਾਤਾ ਤੇ ਯਾਦ ਰੱਖਿਓ, ਤੇ ਅੱਜ ਤੋਂ ਬਾਅਦ ਮੇਰੇ ਨਾਲ ਔਕਾਤ ਦੀ ਗੱਲ ਨਾ ਕਰਿਓ। ਮੇਰੀ ਔਕਾਤ ਤੁਹਾਡੀ ਔਕਾਤ ਤੋਂ ਬੜੀ ਉੱਚੀ ਹੈ। ਉਹ ਮੇਰੇ ਪੈਸਿਆਂ ਤੇ ਰਾਜ ਕਰਦੇ ਪਏ ਹੋ, ਮੇਰੇ ਪੈਸਿਆਂ ਤੇ। ਇਹ ਭੁੱਲੋ ਨਾ, ਯਾਦ ਰੱਖੋ, ਯਾਦ।
ਨੱਕੀ ਕਿਹਾ ਈ, ਮੁੜ ਕੇ ਕਹਿ, ਨਹੀਂ ਮੁੜ ਕੇ ਕਹਿ, ਕਹਿ ਮੁੜ ਕੇ, ਕਹਿ ਮੁੜ ਕੇ, ਮੈਂ ਤੈਨੂੰ ਦੱਸਦਾ, ਕਹਿ ਮੁੜ ਕੇ, ਕਹਿ ਮੁੜ ਕੇ।
ਹੁਣ ਤੁਸੀਂ
ਮੈਂ ਮੰਗਾ ਨਾ ਮੰਗਾ ਠੂਠਾ, ਫੜਾ ਨਾ ਫੜਾ, ਮੇਰੀ ਗੱਲ ਸੁਣ, ਤੈਨੂੰ ਤੇ ਮੈਂ ਠੂਠਾ ਫੜਾ ਕੇ ਹੀ ਰਵਾਂਗੀ। ਤੂੰ ਕੀ ਸਮਝਦੇ?
ਉਹ ਮਰ ਗਏ ਮੇਰੇ ਹੱਥ 'ਚ ਠੂਠਾ ਫੜਾਉਣ ਵਾਲੇ।
ਮਰ ਗਏ ਨੇ, ਤੇਰੇ ਸਾਹਮਣੇ ਜਿੰਦੇ ਜਾਗਦੇ ਆ।
ਮੈਂ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਸੌ ਵਾਰੀ ਕਵਾਂਗੀ, ਤੁਸੀਂ ਭਿਖਾਰੀ ਹੋ, ਭਿਖਾਰੀ ਹੋ, ਭਿਖਾਰੀ ਹੋ ਤੇ ਭਿਖਾਰੀ ਹੀ ਰਹਿਣਾ।
ਕੀ ਕਿਹਾ ਈ?
ਮੰਮੀ ਮੈਨੂੰ ਛੱਡ ਦੋ, ਮੰਮੀ
ਛੱਡ ਦਿਆਂ, ਛੱਡ ਦਿਆਂ ਤੈਨੂੰ, ਛੱਡਿਆ। ਕਰ ਬਕਵਾਸ, ਕਰ, ਕਰ ਬਕਵਾਸ, ਕਰ ਬਕਵਾਸ।
ਜੇ ਤੁਸੀਂ ਹੁਣ ਮੇਰੇ ਤੇ ਹੱਥ ਚੁੱਕਿਆ ਨਾ, ਮੈਂ ਸਿੱਧਾ ਥਾਣੇ ਪਹੁੰਚ ਜਾਣਾ।
ਥਾਣੇ ਜਾਣਾ ਹੈ। ਪਹੁੰਚਾਨੀ ਆ ਮੈਂ ਤੈਨੂੰ ਥਾਣੇ, ਪਹੁੰਚਾਵਾਂ ਥਾਣੇ? ਬੋਲ।
ਤੁਸੀਂ ਪਿੱਛੇ ਹੱਥ ਕਰ ਲਓ, ਮੈਂ ਤੁਹਾਨੂੰ ਕਹਿਣ ਡਈ ਆ।
ਥਾਣੇ ਪਹੁੰਚਾਵਾਂ?
ਮੰਮੀ ਮੇਰੇ ਤੋਂ ਬੁਰਾ ਕੋਈ ਨਹੀਂ ਜੇ ਹੋਣਾ।
ਤੂੰ ਬਣ ਲੈ ਬੁਰੀ, ਇਸ ਤੋਂ ਵੱਧ ਕੀ ਬੁਰੀ ਹੋਏਗੀ?
ਪਤਾ ਹੈ ਨਾ ਪਹਾੜ ਹੈਗੇ ਆ, ਭਰਾ ਤੇਰਾ ਉੱਥੇ ਡਲਹੌਜੀ ਹੂੰ।
ਮੰਮੀ, ਮੈਂ ਤੁਹਾਡੇ ਹੱਥ ਜੋੜਦੀ ਆ, ਮੇਰੇ ਭਰਾ ਨੂੰ ਕੋਈ ਨੁਕਸਾਨ ਨਾ ਪਹੁੰਚਾਇਓ। ਹਾਏ, ਮੇਰਾ ਕੱਲਾ ਕੱਲਾ ਇੱਕੋ ਹੀ ਭਰਾ ਹੈਗਾ, ਜੇ ਉਹਨੂੰ ਕੁਝ ਹੋ ਗਿਆ ਤਾਂ ਮੈਂ ਵੀ ਨਹੀਂ ਬਚਣਾ। ਮੰਮੀ, ਉਹਨੂੰ ਕੁਝ ਨਾ ਕਹਿਣਾ।
ਹੁਣ ਆਈ ਲਾਈਨ ਤੇ।
ਤਾਈ ਜੀ।
ਹਾਂ ਪੁੱਤ।
ਆ ਬਾਹਰ ਕਾਹਦੀਆਂ ਆਵਾਜ਼ਾਂ ਆਉਂਦੀਆਂ ਵਾ? ਮੰਮੀ ਕਿਉਂ ਬੋਲਦੇ ਪਏ ਦੀਦੀ ਨੂੰ?
ਇਹੀ ਤੇ ਮੈਂ ਵੀ ਸੁਣਦੀ ਪਈ ਆ। ਤੂੰ ਰਹਿਣ ਦੇ, ਬੋਲਣ ਦੇ ਜਿਹੜਾ ਬੋਲਦਾ, ਤੂੰ ਚੁੱਪ ਕਰਕੇ ਰਹਿ।
ਪਰ ਉਹ ਦੀਦੀ ਵੇਖੋ ਕਿੰਨੀਆਂ ਆਵਾਜ਼ਾਂ ਚੀਕਾਂ ਮਾਰ- ਮਾਰਨ ਦੇ ਨੇ। ਆਪਾਂ ਚੱਲ ਕੇ ਵੇਖਦੇ ਉਹਨਾਂ ਨੂੰ।
ਨਹੀਂ, ਤੈਨੂੰ ਹੀ ਉਹਨਾਂ ਨੇ ਫਿਰ ਬੋਲਣਾ ਹੀ, ਅਸੀਂ ਨਹੀਂ ਜਾਣਾ।
ਪਰ ਐਸੀ ਵੀ ਕਿਹੜੀ ਗੱਲ ਹੋ ਗਈ ਜਿਹੜੇ ਉਹਨਾਂ ਨੂੰ ਮਾਰਦੇ ਪਏ ਇਸ ਤਰ੍ਹਾਂ?
ਪੁੱਤ, ਜੇ ਆਪਾਂ ਗਏ ਨਾ ਤੇ ਹੋਰ ਬੁਰਾ ਹੋ ਜਾਣਾ ਈ, ਉਹਨੇ ਸਾਡੇ ਦੁਆਲੇ ਹੋ ਜਾਣਾ ਈ।
ਪਰ ਨਹੀਂ ਤਾਈ ਜੀ, ਚੰਗੀ ਗੱਲ ਨਹੀਂ ਹੈਗੀ ਕਿ ਨੂੰਹ ਧੀ ਦੇ ਹੱਥ ਚੁੱਕਣਾ। ਦੱਸੋ ਮੈਨੂੰ।
ਇਹ ਤੇ ਉਹਨਾਂ ਨੂੰ ਚਾਹੀਦਾ ਨਾ।
ਮੈਂ
ਮੈਂ ਵੀ ਇਹੋ ਮੈਂ ਵੀ ਤਾਂ ਨਹੀਂ ਜਾਣ ਡਈ, ਮੈਂ ਗਈ ਤੇ ਨੇ ਮੇਰੇ ਦੁਆਲੇ ਹੋ ਜਾਣਾ ਈ। ਮੈਂ ਤਾਂ ਨਹੀਂ ਗਈ ਉੱਠ ਕੇ, ਚੁੱਪ ਕਰਕੇ ਮੈਂ ਬੈਠੀ ਆ, ਜਰਨ ਡਈ ਉਹਦੀਆਂ ਗੱਲਾਂ ਮੈਂ। ਤਾਈਓ ਤੈਨੂੰ ਵੀ ਆਨੀ ਆ ਪੁੱਤ, ਦੋ ਮਿੰਟ ਰੁਕ ਜਾ, ਵੇਖ ਲਾ ਉਹਨਾਂ ਨੂੰ।
ਪਰ ਤਾਈ ਜੀ, ਸਭ ਠੀਕ ਨਹੀਂ ਹੋ ਰਿਹਾ। ਮੈਨੂੰ ਨਾ ਪਹਿਲੇ ਦਿਨ ਤੋਂ ਲੱਗਦਾ ਸੀ ਕਿ ਇਹਨਾਂ ਦੀ ਨਾ ਕੋਈ ਨਾ ਕੋਈ ਚਾਲ ਆ। ਹੁਣ ਅੱਜ ਇਹਨਾਂ ਦੀ ਚਾਲਾਂ ਪਤਾ ਲੱਗਣ ਲੱਗ ਪਈਆਂ। ਇਹ ਵੇਖੋ ਹੱਥ ਚੁੱਕਣ ਤੱਕ ਚੱਲ ਗਏ ਤੇ।
ਸਭ ਸਾਹਮਣੇ ਆਉਣਾ, ਹੌਲੀ ਹੌਲੀ ਸਭ ਸਾਹਮਣੇ ਆ ਜਾਣਾ ਵਾ, ਤੂੰ ਵੇਖਦੀ ਰਹਿ। ਇਹ ਜਨਾਨੀ ਨੇ ਬੜਾ ਹੀ ਤੰਗ ਕੀਤਾ ਘਰ ਦੇ ਵਿੱਚ। ਮੈਂ ਤੇ ਜਿੱਦਣ ਦੀ ਆਈ ਇਹੋ ਕੁਛ ਹੀ ਵੇਖਣ ਡਈ ਇਹਦਾ ਹਾਲ। ਇਹ ਆਪਣੀ ਆਪ ਤੋਂ ਸੁਧਰਦੀ ਨਹੀਂ ਆ। ਤਾਈਓ ਤੁਹਾਨੂੰ ਮੈਂ ਨਹੀਂ ਪੁੱਤ, ਤੁਸੀਂ ਨਾ ਬੋਲੋ।
ਪੁੱਤ, ਮੇਰੇ ਵੱਸ ਨਹੀਂ ਹੈਗਾ, ਇਹਨੇ ਨਹੀਂ ਸੁਧਰਨਾ, ਮੈਂ ਤੇ ਕੁਛ ਨਹੀਂ ਕਰ ਸਕਦੀ ਹੁਣ।
ਨੀ ਕੀ ਨਹੀਂ ਸੁਧਰਨਾ?
ਤੂੰ ਕੀ ਕਰਦੀ ਪਈ ਐ? ਨੂੰਹਾਂ ਧੀਆਂ ਤੇ ਹੱਥ ਚੁੱਕਦੀ ਪਈ ਐ।
ਇਹਦੇ ਕਰਕੇ ਸਾਰਾ ਸਿਆਪਾ ਹੋਇਆ ਈ।
ਪਰ ਮੰਮੀ, ਐਸੇ ਵੀ ਕਿਹੜੀ ਗੱਲ ਹੋ ਗਈ ਜਿਹੜਾ ਤੁਸੀਂ ਦੀਦੀ ਦੇ ਹੱਥ ਚੁੱਕਣ ਤੱਕ ਚਲ ਗਏ ਹੋ?
ਮੈਂ ਤੈਨੂੰ ਕਿਹਾ ਸੀ ਨਾ, ਤਿਆਰ ਹੋ ਕੇ ਬਾਹਰ ਆਇਆ, ਤੈਨੂੰ ਚੌਂਕੇ ਚੜਾਣਾ।
ਪਰ ਮੈਂ ਤੇ ਵੇਖੋ ਮੰਮੀ ਤਿਆਰ ਹੋ ਕੇ ਬਾਹਰ ਆਣ ਹੀ ਲੱਗੀ ਸੀ।
ਨਹੀਂ ਇੰਨਾ ਟਾਈਮ ਲਾਈਦਾ? ਉਹ ਕਹਿੰਦੀ ਮੇਰੇ ਮਾਪਿਓ ਨੇ ਸਿਰ ਤੇ, ਮੈਨੂੰ ਹਰ ਵੇਲੇ ਕੰਮੇ ਡਾਹ ਛੱਡ ਦਿਓ, ਸਾਰਾ ਕੰਮ ਮੈਂ ਹੀ ਕਰਨਾ। ਉਹ ਮਾਰੀ ਮਹਾਰਾਣੀ ਨੂੰ ਅੰਦਰ ਤੋਂ ਹੀ ਬਿਠਾਇਆ ਹੈ।
ਇਹ ਗੱਲ ਦੀਦੀ ਨੇ ਕਹੀ?
ਆਹੋ, ਕਹਿੰਦੀ ਮੈਂ ਨੌਕਰ ਆ ਘਰ ਦੇ ਤੇ ਸਾਰੇ ਕੰਮ ਮੈਂ ਕਰਾਂ।
ਮੈਂ ਤੈਨੂੰ ਆਖਿਆ ਸੀ ਨਾ, ਤੂੰ ਜਾਏਂਗੀ ਤਾਂ ਤੇਰੇ ਦੁਆਲੇ ਹੀ ਹੋ ਜਾਣਾ। ਉਹ ਹੋ ਹੀ ਗਈ ਨਾ ਉਹ ਗੱਲ, ਆ ਗਈ ਨਾ ਤੇਰੇ ਦੁਆਲੇ।
ਨੀ ਕੀ ਤੂੰ ਸਮਝਾਉਣ ਦੀ ਬਜਾਏ ਭੈਣ ਜੀ ਉਹਦੀ ਫੇਵਰ ਕਰਨ ਡਈ ਹੈ। ਮੇਰੀ ਨੂੰਹ ਨੇ ਇਹਦੇ ਕਰਕੇ ਮੇਰੇ ਮੂੰਹ ਤੇ ਚਪੇੜਾਂ ਮਾਰ ਗਈ।
ਕੀ?
ਆਹੋ।
ਤਾਈ ਜੀ, ਦੀਦੀ ਨੇ ਚਪੇੜਾਂ ਮਾਰੀਆਂ ਤੁਹਾਡੇ?
ਆਹੋ, ਤਾਂ ਮੇਰੇ ਮੂੰਹ ਤੇ ਚਪੇੜਾਂ ਮਾਰੀਆਂ।
ਨਹੀਂ ਮੰਮੀ, ਐਵੇਂ ਕਦੀ ਨਹੀਂ ਹੋ ਸਕਦਾ, ਦੀਦੀ ਤੁਹਾਡੇ ਤੇ ਕਦੇ ਹੱਥ ਚੁੱਕ ਹੀ ਨਹੀਂ ਸਕਦੇ।
ਅੱਛਾ,
ਮੇਰੀ ਗੱਲ ਸੁਣੋ, ਉਹ ਇੰਨੇ ਸਾਲਾਂ ਤੋਂ ਤੁਹਾਡੇ ਨਾਲ ਰਹਿ ਰਹੇ ਤੇ ਅੱਜ ਹੀ ਉਹਨਾਂ ਨੇ ਹੱਥ ਚੁੱਕਣਾ ਹੀ ਤੁਹਾਡੇ ਤੇ?
ਤੇ ਅਗਲੇ ਨੂੰ ਆਂਦਾ ਨਹੀਂਗਾ, ਉਹਨੂੰ ਅੰਦਰ ਵਾੜ ਲਿਆ ਤੇ ਮੈਨੂੰ ਕੰਮੇ ਡਾਹਿਆ ਹੈ। ਸਵੇਰ ਦਾ ਸਾਰਾ ਕੁਝ ਬਣਾ ਬੈ- ਬੈਠੀ ਹੈ।
ਪਰ ਨਹੀਂ ਮੰਮੀ ਜੀ, ਐਵੇਂ ਨਹੀਂ ਹੋ ਸਕਦਾ ਕਿ ਉਹ ਤੁਹਾਡੇ ਤੇ ਹੱਥ ਚੁੱਕਣਗੇ। ਕੋਈ ਹੋਰ ਗੱਲ ਆ, ਦੱਸੋ ਮੈਨੂੰ ਕੀ ਗੱਲ ਆ?
ਉਹਨੇ ਘਿਓ ਬਣਾ ਲਈ, ਸਬਜ਼ੀਆਂ ਬਣਾ ਲਈ, ਸਾਰਾ ਕੁਝ। ਤੂੰ ਕੀ ਕਰਨਾ ਮੈਂ ਦੱਸ? ਰਸੋਈ ਚ ਹੁਣ ਜਾ ਕੇ ਰੋਟੀਆਂ ਡੱਫਣੀਆਂ ਨਾ, ਤੂੰ ਕੀ ਕਰਨਾ?
ਮੰਮੀ ਕੋਈ ਨਹੀਂ, ਸ਼ਾਂਤ ਹੋ, ਮਿੱਠਾ ਬਣਾ ਦਿੰਨੀ ਆ, ਕੋਈ ਹੋਰ ਸਬਜ਼ੀ ਬਣਾ ਦਿੰਨੀ ਆ, ਫੁਲਕੇ ਲਾ ਦਾਂਗੀ।
ਨਹੀਂ ਇੱਥੇ ਹਰਾਮ ਦੀ ਕਮਾਈ ਹੈ, ਹੋਰ ਸਬਜ਼ੀ ਬਣਾ ਦੇਣੀ ਹੈ। ਫੁਲਕੇ ਤੱਕ ਲਾਤੇ ਉਹਨੇ ਨਾ ਘਿਓ ਰੋੜ ਦਿਆ ਹੁਣ ਜਿਹੜਾ ਬਣਿਆ ਹੈ। ਤੈਨੂੰ ਵਕਤ ਦਾ ਪਤਾ ਹੀ ਨਹੀਂ ਹੁੰਦਾ। ਮਹਾਰਾਣੀ ਹੁਣ ਲੇਟੀ ਹੋਈਆਂ, ਫਿਰ ਤਿਆਰ ਹੋਣੀ, ਮਜੇ ਮਜੇ ਤਿਆਰ ਹੋਣ ਡਈ ਆ।
ਤੁਸੀਂ ਇੰਨੇ ਗਰਮ ਨਾ ਹੋਵੋ, ਪਹਿਲਾਂ ਮੇਰੇ ਕੋਲ ਪੁੱਛੋ ਤਾਂ ਸਹੀ ਇਹ ਲੇਟ ਕਿਉਂ ਉੱਠੀ ਆ। ਪਤਾ ਤੈਨੂੰ ਸਾਰੀ ਰਾਤ ਵਿਚਾਰੀ ਸੁੱਤੀ ਨਹੀਂ, ਸਿਰ ਪੀੜ ਨਾਲ ਮਰਦੀ ਰਹੀ ਆ। ਉਹ ਤੇ ਮੇਰੇ ਲਾਗੇ ਪਈ ਰਹੀ ਆ ਤੇ ਮੈਂ ਸਿਰ ਘੁੱਟਦੀ ਰਹੀ ਆ, ਤਾਂ ਲੇਟ ਉੱਠੀ ਓ। ਤੇ ਤੂੰ ਘੋੜੇ ਸਵਾਰ ਚੜ ਕੇ ਬੋਲਣ ਡੈ ਪਈ ਆ ਕੇ।
ਉਹ ਪਤਾ ਕੀ ਕਹਿੰਦੀ ਹੈ? ਕਹਿੰਦੀ ਇਹਦਾ ਘਰ ਵਾਲਾ ਵੀ ਬਾਹਰ, ਮੇਰਾ ਵੀ ਬਾਹਰ, ਤੇ ਮੈਂ ਕਿਉਂ ਸਾਰੇ ਕੰਮ ਕਰਾਂ? ਇਹਦਾ ਫਰਜ਼ ਨਹੀਂ ਨਾਲ ਆ ਕੇ ਕੰਮ ਕਰਾਵਾਂ? ਇਹ ਬਹੁਤੀ ਲਾਡਲੀ ਹੈ, ਹਰ ਵੇਲੇ ਉਹਨੂੰ ਬਿਸਤਰੇ ਤੇ ਬਿਠਾ ਛੱਡਦੇ ਹੋ।
ਤੇ ਕੋਈ ਨਹੀਂ, ਹੁਣ ਕਰ ਲੂਗੀ, ਹੁਣ ਉਹ ਠੀਕ ਹੋ ਗਈ ਆ ਨਾ, ਹੁਣ ਕਰ ਆਉਂਦੀ ਜਿਹੜਾ ਬਾਕੀ ਰਹਿੰਦਾ।
ਕਿਹੜਾ ਰਹਿੰਦਾ? ਸਾਰਾ ਕੁਝ ਤੇ ਹੋ ਗਿਆ, ਕੀ ਕਰਾਵਾਂ ਇਹਦੇ ਕੋਲੋਂ?
ਰੋਟੀਆਂ ਖਾਣੀਆਂ ਨਾ ਸਾਰਿਆਂ ਨੇ, ਆਪੇ ਪਾ ਕੇ ਦਊਗੀ, ਬਾਅਦੋਂ ਭਾਂਡੇ ਧੋ ਲੂਗੀ, ਹੋਰ ਕੀ ਕਰਨਾ ਹੈ?
ਪਤਾ ਹੀ ਨਹੀਂ ਲੱਗਦਾ ਆਪਣੀ ਜ਼ਿੰਮੇਵਾਰੀ ਦਾ ਕੀ ਕਰਨਾ। ਮਾਂ ਨੇ ਵਿਆਹ ਕਰਤਾ, ਮੈਂ ਨੂੰ ਐ ਨਹੀਂ ਅਕਲ ਨਾਲ ਦਿੱਤੀ ਘਰ 'ਚ ਜਾ ਕੇ ਕੰਮ ਵੀ ਕਰੀਦਾ ਸਹੁਰੇ ਘਰ।
ਨਾ ਬੋਲਿਆ ਕਰ ਮਾਵਾਂ, ਮਗਰਲੇ ਪਾਸੇ ਨਾ ਜਾਇਆ ਕਰ, ਮਾਂ ਮਾਂ ਕਰਦੀ ਪਈ ਐ, ਚੁੱਪ ਕਰ ਜਾ।
ਕੋਈ ਨਹੀਂ ਮੰਮੀ, ਮੈਂ ਰੋਟੀ ਪਾ ਦੇਣੀ ਸਾਰਿਆਂ ਨੂੰ ਤੇ ਬਾਅਦ ਚ ਭਾਂਡੇ ਧੋ ਦਾਂਗੀ।
ਦੁੱਧ ਵੀ ਗਰਮ ਕਰਕੇ ਪੁੱਤ ਤੂੰ ਹੀ ਦਵੀ, ਸਾਰਾ ਕੰਮ ਲਾਸਟ ਤੂੰ ਹੀ ਭੁਗਤਾ ਕੇ ਆਉਣਾ ਹੀ, ਰਸੋਈ ਬਿਲਕੁਲ ਕਲੀਅਰ ਕਰਕੇ ਆਉਣੀ, ਸਫਾਈ ਕਰਕੇ ਆਉਣੀ ਓ। ਜਾ।
ਚਲੋ ਤਾਈ ਜੀ, ਮੈਂ ਰੋਟੀ
ਚਲੋ ਪੁੱਤ, ਜਾ ਜਾ ਮੇਰਾ ਪੁੱਤ ਜਾ, ਗੁੱਸਾ ਨਾ ਕਰਿਆ ਕਰ ਇਹਦੀ ਗੱਲ ਦਾ, ਜਾ ਤੂੰ। ਠੀਕ ਹੈ, ਜੋ ਕੁਛ ਹੋ ਰਿਹਾ। ਆ ਪੁਸ਼ਪਿੰਦਰ ਹੈ ਨਾ ਜਿਹੜੀ, ਇਹ ਸਾਰਾ ਝੂਠ ਬੋਲਦੀ ਆ। ਆਂਦੀ ਮੈਨੂੰ ਉਹਨੇ ਚਪੇੜਾਂ ਮਾਰੀਆਂ। ਤੂੰ ਚਪੇੜਾਂ ਖਾਣ ਵਾਲੀ ਆ? ਤੂੰ ਤੇ ਮਾਰਨ ਵਾਲੀ ਆ, ਮਾਰਨ ਵਾਲੀ। ਤੂੰ ਨਹੀਂ ਹੱਥ ਲਾਉਣ ਦੇਣ ਵਾਲੀ ਹੈਗੀ, ਤੂੰ ਤੇ ਪੱਕੀ ਹੈਗੀ। ਮੈਂ ਤੈਨੂੰ ਕਵਾਂ ਕੀ, ਸ਼ਰਮ ਆਉਂਦੀ ਮੈਨੂੰ ਕਹਿਣ ਲੱਗਿਆ। ਬੋਲਾਂ ਤੇ ਬੋਲਾਂ ਇਹਨੂੰ ਕੀ ਮੈਂ।